ਪੰਜਾਬ ਦੀਆਂ ਮੰਡੀਆਂ 'ਚ ਕਣਕ ਦੀ ਆਮਦ ਲਗਾਤਾਰ ਜਾਰੀ ਹੈ। ਏਸ਼ੀਆ ਦੀ ਸਭ ਤੋਂ ਵੱਡੀ ਮੰਡੀ khanna ਤੇ ਕਪੂਰਥਲਾ ਦੀ ਮੰਡੀ 'ਚ ਵੀ ਲਗਾਤਾਰ ਕਿਸਾਨ ਕਣਕ ਲੈ ਕੇ ਪਹੁੰਚ ਰਹੇ ਨੇ। ਦੋਹਾਂ ਮੰਡੀਆਂ ਦੇ ਹਾਲਾਤ ਕੀ ਨੇ? ਸਾਡੇ ਸਹਿਯੋਗੀਆਂ ਨੇ ਮੰਡੀਆਂ ਦਾ ਦੌਰਾ ਕੀਤਾ ਤੇ ਕਿਸਾਨਾਂ ਨਾਲ ਵੀ ਗੱਲਬਾਤ ਕੀਤੀ ਹੈ।
ਪੰਜਾਬ ਸਰਕਾਰ ਵੱਲੋਂ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਕਰਨ ਦਾ 1 ਅਪ੍ਰੈਲ ਤੋਂ ਐਲਾਨ ਕਰ ਦਿੱਤਾ ਗਿਆ ਸੀ। ਮੌਸਮ 'ਚ ਨਮੀ ਨੂੰ ਦੇਖਦਿਆਂ ਹੋਇਆਂ ਮੰਡੀਆਂ ਦੇ ਵਿੱਚ ਫਸਲ ਲੇਟ ਜ਼ਰੂਰ ਆਈ। ਜੇਕਰ ਗੱਲ ਕੀਤੀ ਜਾਵੇ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ khanna ਦੀ, ਤਾਂ khanna mandi ਦੇ ਵਿੱਚ 9 ਅਪ੍ਰੈਲ ਤੋਂ ਫਸਲ ਦੀ ਆਮਦ ਸ਼ੁਰੂ ਹੋਈ ਸੀ। ਇਸ ਵਕਤ ਮੌਜੂਦ ਹੈ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ khanna ਦੇ ਵਿੱਚ, ਜਿੱਥੇ ਲੱਗ ਰਿਹਾ ਕਿ ਸੀਜ਼ਨ ਆਲਮੋਸਟ ਖਤਮ ਹੀ ਹੈ, ਕਿਉਂਕਿ ਤੁਹਾਨੂੰ ਮੰਡੀ ਦੇ ਹਾਲਾਤ ਦਿਖਾਉਂਦੇ ਹਾਂ। ਨਹੀਂ, ਇਹ ਮੰਡੀ ਖਚਾਖਚ ਭਰੀ ਹੁੰਦੀ ਹੈ ਤੇ ਅੱਜ ਇੱਥੇ ਫਸਲ ਨਾ ਮਾਤਰ ਹੀ ਬਚੀ ਹੈ। ਕੁਝ ਫਸਲ ਜਿਹੜੀ ਹੈ ਲਿਫਟਿੰਗ ਹੋਣ ਵਾਲੀ ਪਈ ਹੈ, ਬਾਕੀ ਫਸਲ ਇੱਥੋਂ ਚੁੱਕੀ ਜਾ ਚੁੱਕੀ ਹੈ। ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਫਸਲ ਦੇ ਵਿੱਚੋਂ ਜ਼ਿਆਦਾਤਰ ਫਸਲ ਪ੍ਰਾਈਵੇਟ ਪਲੇਅਰਸ ਨੇ ਖਰੀਦੀ ਹੈ ਤੇ ਸਰਕਾਰੀ ਖਰੀਦ ਘਟ ਰਹੀ ਹੈ। ਇਸ ਦਾ ਨੁਕਸਾਨ ਜਿਹੜਾ ਹੈ ਮੰਡੀ ਬੋਰਡ ਨੂੰ ਝੱਲਣਾ ਪੈ ਸਕਦਾ, ਕਿਉਂਕਿ ਜਿਹੜੀ ਸਰਕਾਰੀ ਖਰੀਦ ਹੈ, ਸਰਕਾਰੀ ਖਰੀਦ ਦੇ ਉੱਤੇ ਹੀ ਜਿਹੜਾ ਮਾਰਕੀਟ ਫੀਸ ਮਿਲਦੀ ਹੈ ਜਾਂ ਆਰਡੀਐਫ ਮਿਲਦਾ ਹੈ। ਪ੍ਰਾਈਵੇਟ ਪਲੇਅਰਸ ਨੂੰ ਜਿਹੜਾ ਹੈ ਉਹ ਸਰਕਾਰ ਵੱਲੋਂ ਰਿਆਇਤ ਦਿੱਤੀ ਗਈ ਹੈ। ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਹੈ। ਗਰਾਊਂਡ ਰਿਐਲਿਟੀ ਕੀ ਹੈ, ਉਹ ਵੀ ਦੇਖ ਲੈਂਦੇ ਆ। ਖਾਲੀ ਹੋ ਰਹੀ ਹੈ ਮੰਡੀ, ਫਸਲ ਜਿਹੜੀ ਹੈ ਨਾ ਮਾਤਰ ਹੀ ਆ ਰਹੀ ਹੈ, ਕੁਝ ਫਸਲ ਹੀ ਆ ਰਹੀ ਹੈ। ਮੰਨਿਆ ਇਹ ਜਾ ਰਿਹਾ ਕਿ 5% ਜਿਹੜੀ ਫਸਲ ਮੰਡੀ ਦੇ ਵਿੱਚ ਆਉਣੀ ਬਾਕੀ ਹੈ। 95% ਜਿਹੜਾ ਮੰਡੀ ਦੇ ਵਿੱਚ ਫਸਲ ਆ ਚੁੱਕੀ ਹੈ, ਉਹ ਵਿਕ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਜਿਹੜੇ ਸ਼ੈੱਡ ਹੈ ਖਾਲੀ ਪਏ ਨੇ ਔਰ ਕੁਝ ਫਸਲ ਜਿਹੜੀ ਹੈ ਲਿਫਟਿੰਗ ਹੋਣ ਵਾਲੀ ਜਿਹੜੀ ਹੈ ਉਹ ਥੋੜੀ ਬਹੁਤ ਪਈ ਹੈ ਔਰ ਲਿਫਟਿੰਗ ਦੀ ਵੀ ਰਫ਼ਤਾਰ ਕਾਫੀ ਤੇਜ਼ ਇਸ ਵਾਰ ਦੇਖਣ ਨੂੰ ਮਿਲੀ ਹੈ। 85% ਦੇ ਆਸ-ਪਾਸ ਜਿਹੜੀ ਹੈ ਲਿਫਟਿੰਗ ਦੱਸੀ ਜਾ ਰਹੀ ਹੈ। ਖੈਰ, ਆੜ੍ਹਤੀਏ ਮੌਜੂਦ ਨੇ, ਆੜ੍ਹਤੀਆਂ ਦੇ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰੀਕੇ ਦੇ ਪ੍ਰਬੰਧ khanna mandi ਦੇ ਵਿੱਚ ਰਹੇ ਨੇ। ਕਿਆ ਨਾਮ ਹੈ ਜੀ ਤੁਹਾਡਾ?
ਭੂਸ਼ਣ ਲਾਲ ਜੀ।
ਤੇ ਤੁਸੀਂ ਆੜ੍ਹਤੀ ਹੋ khanna mandi ਦੇ ਵਿੱਚ, ਕਿੱਦਾਂ ਦੇ ਪ੍ਰਬੰਧ ਰਹੇ ਨੇ?
ਪ੍ਰਬੰਧ ਬਹੁਤ ਵਧੀਆ ਰਹੇ ਨੇ ਜੀ, ਬਹੁਤ ਵਧੀਆ ਪ੍ਰਬੰਧ ਰਹੇ ਨੇ ਸਾਰੇ। ਇਹ ਲਿਫਟਿੰਗ ਥੋੜੀ ਦਿੱਕਤ ਆਈ ਹੈ, ਉਹ ਵੀ ਇੱਕਦਮ ਸਮੂਥਲੀ ਜ਼ਿਆਦਾ ਮਾਲ ਆਉਣ ਕਰਕੇ ਥੋੜਾ ਜਿਹਾ ਫਰਕ ਪਿਆ ਜੀ।
ਤੇ ਹੁਣ ਕਿੰਨੀ ਕੁ ਫਸਲ ਹੋਰ ਮੰਡੀ ਚ ਆਣੀ ਬਾਕੀ ਹੈ?
ਬਸ ਹੁਣ ਤਾਂ 5-4% ਲਾਓ ਜੀ ਬਸ, ਠੀਕ ਹੈ ਨਾ।
ਤੇ ਕਿੰਨੀ ਕੁ ਹੁਣ ਤੱਕ ਆ ਚੁੱਕੀ ਲੱਗਦੀ?
ਹੁਣ ਤਕਰੀਬਨ ਲਵੇ ਲੱਗਾ ਜੀ, 90-95% ਮਾਲ ਆ ਚੁੱਕਾ ਜੀ ਮੰਡੀ 'ਚ।
ਤੇ ਇਸ ਵਾਰ ਫਸਲ ਕਿੱਦਾਂ ਦੀ ਰਹੀ?
ਬਹੁਤ ਵਧੀਆ ਜੀ, ਠੀਕ ਹੈ ਨਾ। ਝਾੜ ਬਹੁਤ ਵਧੀਆ ਹੈ, ਠੀਕ ਹੈ ਨਾ, ਤੇ ਸਭ ਕੁਝ ਬਹੁਤ ਵਧੀਆ ਹੈ, ਠੀਕ ਹੈ ਨਾ।
ਸੂਬੇ ਦੀਆਂ ਅਨਾਜ ਮੰਡੀਆਂ ਦੇ ਵਿੱਚ ਖਰੀਦ ਪ੍ਰਕਿਰਿਆ ਜਾਰੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਕਪੂਰਥਲਾ ਦੀ ਅਨਾਜ ਮੰਡੀ ਚੋਂ ਖਰੀਦ ਪ੍ਰਕਿਰਿਆ ਦੀ ਕੁਝ ਤਸਵੀਰਾਂ ਦਿਖਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਫਸਲ ਆਈ ਹੈ ਉਸ ਨੂੰ ਸਾਫ਼ ਕਰਨ ਤੋਂ ਬਾਅਦ ਉਸ ਨੂੰ ਬੋਰੀਆਂ 'ਚ ਪਾ ਕੇ ਉਸ ਨੂੰ ਬੰਦ ਕੀਤਾ ਜਾ ਰਿਹਾ ਹੈ, ਪੈਕ ਕੀਤਾ ਜਾ ਰਿਹਾ ਹੈ। ਲੇਬਰ ਹੈ ਜਿਹੜਾ ਆਪਣਾ ਕੰਮ ਕਰ ਰਹੀ ਹੈ। ਦੂਸਰੇ ਪਾਸੇ ਜਿਹੜੀਆਂ ਤਸਵੀਰਾਂ ਨੇ, ਕਿਸ ਤਰ੍ਹਾਂ ਦੇਖੋ ਮਾਲ ਦੀ ਢਲਾਈ ਹੋ ਰਹੀ ਹੈ, ਲੋਡਿੰਗ ਹੋ ਰਹੀ ਹੈ। ਲੋਡਿੰਗ ਤੋਂ ਬਾਅਦ ਇਹ ਜਿਹੜਾ ਫਸਲ ਹੈ, ਅਨਾਜ ਹੈ, ਇਹ ਨਿਰਧਾਰਤ ਜਿਹੜੀਆਂ ਏਜੰਸੀਆਂ ਨੇ ਉਹਨਾਂ ਦੇ ਗਡਾਊਨਸ ਦੇ ਵਿੱਚ, ਉਹਨਾਂ ਦੇ ਗੋਦਾਮਾਂ ਦੇ ਵਿੱਚ ਜਾਵੇਗਾ। ਲੇਬਰ ਵੀ ਕੰਮ ਤੇ ਲੱਗੀ ਹੋਈ ਹੈ, ਪਰ ਇਸ ਵਾਰ ਜਿਹੜੀ ਮੌਸਮ ਹੈ, ਇਸ ਵਾਰ ਜਿਹੜਾ ਮੌਸਮ ਹੈ ਇਹ ਕਿਤੇ ਨਾ ਕਿਤੇ ਪਿਛਲੀ ਵਾਰ ਦੇ ਨਾਲੋਂ ਜ਼ਿਆਦਾ ਗਰਮ ਹੈ। ਇੱਕ ਵਾਰ ਤਸਵੀਰ 'ਚ ਤੁਹਾਨੂੰ ਸੂਰਜ ਦੇਵਤਾ ਦੇ ਵੀ ਦਰਸ਼ਨ ਕਰਾ ਦਿੰਦੇ ਆ ਕਿ ਜਿਹੜਾ ਸੂਰਜ ਹੈ, ਸਮਾਂ ਹਜੇ ਤਕਰੀਬਨ 10 ਵਜੇ ਦਾ ਹੋਇਆ ਹੈ, ਲੇਕਿਨ ਸੂਰਜ ਆਪਣੀ ਤਪਸ਼ ਲੈ ਕੇ ਆਸਮਾਨ ਦੇ ਵਿੱਚ ਨਿਕਲ ਚੁੱਕਾ ਹੈ। ਬਹੁਤ ਸਾਰੇ ਪ੍ਰਬੰਧ ਹੁੰਦੇ ਨੇ ਜਿਹੜੇ ਕਰਨ ਵਾਲੇ। ਸਭ ਤੋਂ ਪਹਿਲਾਂ ਕੁਝ ਜ਼ਿਮੀਂਦਾਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਮੰਡੀ 'ਚ ਫਸਲ ਲੈ ਕੇ ਆਏ ਹੋ, ਮੁੱਢਲੇ ਤੌਰ ਤੇ ਜਿਹੜੇ ਪ੍ਰਬੰਧ ਚਾਹੀਦੇ ਹੁੰਦੇ ਨੇ ਉਹ ਦਿਖਾਈ ਦੇ ਰਹੇ ਨੇ?
ਇਹ ਬਾਹਲੇ ਨਹੀਂ ਗੇ ਜੀ। ਠੀਕ ਆ, ਗਰਮੀ ਹੁਣ ਗਰਮੀ ਵੀ ਵਾਹਵਾ ਹੋ ਗਈ ਆ। ਦੂਜੀ ਗੱਲ ਇਹ ਆ ਭਾਜੀ ਵੀ ਕਣਕ ਉਦਾਂ ਹੀ ਘੱਟ ਹੋ ਗਈ ਆ, ਕਿਉਂ ਮੱਕੀ, ਆਲੂ, ਮੱਕੀ, ਕੋਈ ਸਬਜ਼ੀਆਂ ਵਗੈਰਾ ਇਦਾਂ ਜ਼ਿਆਦਾ ਹੋ ਗਈਆਂ। ਕਣਕ ਤੇ ਲੋਕ ਲਾਉਣਾ ਹੀ ਜ਼ਿਮੀਂਦਾਰ ਹਟ ਗਏ ਹਨਾ। ਕੁਛ ਕੁ ਪਰਸੈਂਟ ਰਹਿ ਗਈ ਆ ਕਣਕ।
ਤਾਂ ਪੰਜਾਬ ਦੀਆਂ ਮੰਡੀਆਂ 'ਚ ਕਣਕ ਦੀ ਆਮਦ ਲਗਾਤਾਰ ਜਾਰੀ ਹੈ। ਬੁਨਿਆਦੀ ਸਹੂਲਤਾਂ ਕੀ ਨੇ, ਇਸ ਨੂੰ ਲੈ ਕੇ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ ਹੈ ਤੇ ਜਾਇਜ਼ਾ ਲਿਆ ਗਿਆ ਮੰਡੀਆਂ ਦਾ। ਤਾਂ ਪੰਜਾਬ 'ਚ ਜੋ ਹੈ ਕਣਕ ਦੀ ਵਾਢੀ ਚੱਲ ਰਹੀ ਹੈ ਤੇ ਕਿਸਾਨ ਲਗਾਤਾਰ ਮੰਡੀਆਂ 'ਚ ਪਹੁੰਚ ਰਹੇ ਨੇ ਤੇ ਲਗਾਤਾਰ ਮੰਡੀਆਂ 'ਚ ਕਣਕ ਜੋ ਹੈ ਉਸ ਦੀ ਖਰੀਦ ਵੀ ਹੋ ਰਹੀ ਹੈ, ਲਿਫਟਿੰਗ ਵੀ ਹੋ ਰਹੀ ਹੈ। ਇਸ ਨੂੰ ਲੈ ਕੇ ਸਰਕਾਰ ਵੱਲੋਂ ਵੀ ਦੱਸ ਦਈਏ ਕਿ ਜਾਣਕਾਰੀ ਦਿੱਤੀ ਗਈ ਹੈ। ਤਾਂ ਫਿਲਹਾਲ ਪੰਜਾਬ ਦੀਆਂ ਮੰਡੀਆਂ 'ਚ ਜੋ ਹੈ ਕਣਕ ਲਗਾਤਾਰ ਪਹੁੰਚ ਰਹੀ ਹੈ ਤੇ ਇਸ ਨੂੰ ਲੈ ਕੇ ਬੁਨਿਆਦੀ ਸਹੂਲਤਾਂ ਕੀ ਨੇ, ਇਸ ਨੂੰ ਲੈ ਕੇ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ ਤੇ ਕਿਸਾਨਾਂ ਨੇ ਆਪਣੀਆਂ ਸਮੱਸਿਆ ਜੋ ਹੈ ਉਹ ਵੀ ਦੱਸੀਆਂ ਨੇ।